ਕੀ ਹੋਇਆ ਸੀਗਾ ਜੀ ਤੁਸੀਂ?
ਮੇਰੀ ਕੁੜੀ ਨੇ ਮੈਨੂੰ ਸਭ ਕੁਝ ਦੱਸਿਆ, ਮੇਰੇ ਨਾਲ ਇੱਦਾਂ ਇੱਦਾਂ ਕਰਕੇ ਹੋਈ। ਮੈਂ ਗਈ ਵੀ ਮੈਨੂੰ ਤਾਂ ਉੱਥੇ ਮੇਰੇ ਹੱਥ ਪੱਲੇ ਕੁਝ ਨਹੀਂ ਫੜਾਇਆ। ਪਹਿਲਾਂ ਮੈਨੂੰ ਕਹਿੰਦੇ ਸੀ ਵਿਆਹ ਕਰ ਦਾਂਗੇ। ਮੈਂ ਨਾ ਗੱਲ ਕੀਤੀ, ਬਾਅਦ 'ਚ ਮੈਨੂੰ ਧਮਕੀਆਂ ਦੇਣ ਲੱਗ ਪਈ ਮੁੰਡੇ ਨੂੰ ਲਾਂਭੇ ਕਰਕੇ।
ਕੌਣ ਧਮਕੀਆਂ ਦੇ ਰਹੇ?
ਕੁੜੀ ਦੀ ਮਾਂ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਰਮਾ ਛਾਬੜਾ।
ਤੇ ਮੁੰਡੇ ਦਾ ਕੀ ਨਾਮ ਹੈ?
ਰਿਸ਼ਭ। ਤੇ ਮੈਂ ਫਿਰ ਜਦੋਂ ਦਰਖਾਸਤ ਦਿੱਤੀ, ਜਦੋਂ ਮੈਂ ਚਾਰ ਦਿਨ ਇੱਧਰ ਉੱਧਰ ਦੇ ਕੇ ਮੈਂ ਦਰਖਾਸਤ ਦਿੱਤੀ, ਮੇਰੀ ਕਾਰਵਾਈ ਨਹੀਂ। ਬਲਵਿੰਦਰ ਸਿੰਘ ਕੋਲ ਦਰਖਾਸਤ ਆਈ, ਐਸ ਐਚ ਓ ਮੈਨੂੰ ਉਲਟ ਬੋਲਦਾ, ਕੁੜੀ ਮਾਂ ਤੋਂ ਧਮਕਾ ਰਿਹਾ ਆ। ਕਦੇ ਮੈਨੂੰ ਮੈਂ ਬਲ ਮਦਨ ਸਿੰਘ ਲਾਲ ਦੂਜੇ ਉਹਨਾਂ ਕੋ ਵੀ ਗਈ ਸੀਗੀ, ਐਮ ਐਲ ਏ ਸਾਹਿਬ ਕਰੋ, ਬੱਗਾ ਭਾਜੀ ਕੋ, ਸਾਰਿਆਂ ਕੋ ਮੈਂ ਗਈ, ਡੀ ਐਸ ਪੀ ਸਾਹਿਬ ਕੋ ਵੀ ਗਈ, ਐਸ ਐਸ ਪੀ ਮੈਡਮ ਕੋ ਵੀ ਗਈ। ਉਹਨਾਂ ਨੇ ਕਿਹਾ ਵੀ ਬਣਦੀ ਕਾਰਵਾਈ ਕਰੋ, ਕੁੜੀ ਨਾਲ ਇੰਨਾ ਕੁਛ ਹੋਇਆ, ਧੱਕਾ ਹੋਇਆ। ਇਹ ਕਹਿੰਦਾ ਮੇਰੀ ਪਾਵਰ ਚੱਲਣੀ, ਜਿੱਥੇ ਮਰਜ਼ੀ ਕਹਿੰਦਾ ਜਾਓ। ਇਹਨੇ ਮੈਨੂੰ ਇੰਨਾ ਟੌਰਚਰ ਕੀਤਾ, ਕਹਿੰਦਾ ਜੇ ਰਾਹ 'ਚ ਕੋਈ ਗੱਲਬਾਤ ਹੋ ਗਈ ਤੁਹਾਡੀ ਇੱਦਾਂ, ਤੁਸੀਂ ਪਰਚਾ ਵਾਪਸ ਲਵੋ, ਤੁਸੀਂ ਇੱਦਾਂ ਮੇਰੀ ਕੋਈ ਕਾਰਵਾਈ ਨਹੀਂ ਕਰ ਰਿਹਾ ਹੈਗਾ। ਮੈਂ ਨਾ ਤੱਕ ਮੈਨੂੰ ਇਨਸਾਫ ਦਿਓ, ਕੱਲ੍ਹ ਮੈਨੂੰ ਮੇਰੀ ਕੁੜੀ ਨੂੰ ਕੁਛ ਹੋ ਗਿਆ ਤੇ ਜ਼ਿੰਮੇਵਾਰ ਹੋਣਗੇ ਦੋਸ਼ੀ। ਮੈਨੂੰ ਇਨਸਾਫ ਨਹੀਂ ਮਿਲਦਾ ਪਿਆ ਕਿਤੇ ਵੀ। ਮੈਂ ਧੱਕੇ ਖਾ ਖਾ ਕੇ ਥੱਕ ਗਈ, ਮੈਨੂੰ ਤੇ ਨਾ ਇਨਸਾਫ ਮਿਲਿਆ। ਮੈਂ ਮਰ ਜਾਣਾ, ਮੇਰੀ ਕੁੜੀ ਨੂੰ ਵੀ ਮਰ ਜਾਣਾ, ਮੇਰੀ ਧੱਜੀਆਂ ਉੱਡ ਗਈਆਂ ਇੱਜ਼ਤ ਦੀਆਂ ਕੁੜੀ ਦੀਆਂ। ਮੇਰੇ ਦੋਸ਼ੀਆਂ ਤੇ ਸਖਤ ਕਾਰਵਾਈ ਹੋਵੇ,
ਹੁਣ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ?
ਦੋਸ਼ੀਆਂ ਤੇ ਕਾਰਵਾਈ ਹੋਵੇ। ਮੇਰੀ ਕੁੜੀ ਦੀ ਵੀਡੀਓ ਵੀ ਬਣਾਈ ਗਈ, ਮੇਰੀ ਕੁੜੀ ਨੂੰ ਟੌਰਚਰ ਕੀਤਾ ਗਿਆ, ਬਹੁਤ ਧੱਕਾ ਕੀਤਾ ਗਿਆ ਮੇਰੀ ਕੁੜੀ ਨੂੰ। ਮੇਰੀ ਕੁੜੀ ਨਾ ਕਿਤੇ ਜਾਣ ਜੋਗੀ ਰਹੀ, ਮੇਰੀ ਕੁੜੀ ਦੀ ਜ਼ਿੰਦਗੀ ਨਰਕ ਬਣ ਗਈ।
ਮੇਰਾ ਨਾਮ ਸਿਮਰਨ ਹੈ।
ਜੀ।
ਕੀ ਕੀ ਮਾਮਲਾ ਕੀ ਹੋਇਆ ਜੀ ਤੁਹਾਡਾ?
ਮੈਂ ਪਾਰ ਮੈਂ ਪਾਰਲਰ ਵਿੱਚ ਕੰਮ ਕਰਦੀ ਸੀ।
ਜੀ।
ਉਹਨਾਂ ਨੇ ਮੁੰਡੇ ਨੇ ਮੈਨੂੰ ਮੈਮ ਦੇ ਜਾਣ ਤੋਂ ਬਾਅਦ, ਉਹਦੇ ਮੰਮੀ ਦੇ ਬਾਹਰ ਜਾਣ ਤੋਂ ਬਾਅਦ ਮੈਨੂੰ ਇੱਕ ਦਿਨ ਕੋਲਡ ਡਰਿੰਕ ਔਫਰ ਕੀਤੀ। ਮੈਂ ਕੋਲਡ ਡਰਿੰਕ ਪੀਤੀ, ਮੈਨੂੰ ਨਹੀਂ ਪਤਾ ਸੀ ਉਹਦੇ ਵਿੱਚ ਨਸ਼ੇ ਦੀ ਦਵਾਈ ਹੈ। ਪੀ ਕੇ ਮੈਂ ਨਸ਼ੇ ਦੀ ਹਾਲਤ ਵਿੱਚ ਚਲੇ ਗਈ। ਜਦੋਂ ਮੈਂ ਉੱਠੀ, ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਕੀ ਹੋਇਆ, ਉਸ ਤੋਂ ਬਾਅਦ ਨਾ ਉਹਨੇ ਮੇਰੀ ਇੱਕ ਅਸ਼ਲੀਲ ਵੀਡੀਓ ਬਣਾਈ, ਜਿਸ ਤੋਂ ਬਾਅਦ ਮੈਨੂੰ ਕਹਿੰਦਾ ਜੇ ਤੂੰ ਰੌਲਾ ਪਾਇਆ ਮੈਂ ਸਾਰੇ ਕਿਤੇ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ। ਅਤੇ ਉਸ ਤੋਂ ਬਾਅਦ ਦੋ ਦਿਨ ਬਾਅਦ ਮੈਂ ਉਹਦੀ ਭੈਣ ਜਿਹੜੀ ਵੱਡੀ ਆਈ, ਮੈਂ ਉਹਨੂੰ ਸਾਰੀ ਘਟਨਾ ਬਾਰੇ ਦੱਸਿਆ ਕਿ ਤੇਰੇ ਭਰਾ ਨੇ ਮੇਰੇ ਨਾਲ ਐਵੇਂ ਐਵੇਂ ਕੀਤਾ।
ਕੀ ਮੁੰਡੇ ਦਾ ਕੀ ਨਾਮ ਕੀ ਹੈ?
ਰਿਸ਼ਭ ਛਾਬੜਾ। ਜ ਜਦੋਂ ਮੈਂ ਉਹਨਾਂ ਦੀ ਵੱਡੀ ਭੈਣ ਨੂੰ ਨੇਹਾ ਛਾਬੜਾ ਨੂੰ ਦੱਸਿਆ ਕਿ ਤੇਰੇ ਭਰਾ ਨੇ ਮੇਰੇ ਨਾਲ ਐਵੇਂ ਐਵੇਂ ਕੀਤਾ, ਅਤੇ ਉਹ ਵੀ ਆਪਣੇ ਭਰਾ ਨਾਲ ਰਲ ਕੇ ਮੈਨੂੰ ਕਹਿੰਦੀ ਕਿ ਸਾਡੇ ਕੋਲ ਤੇਰੀ ਵੀਡੀਓ, ਅਸੀਂ ਜਿੱਦਾਂ ਕਹਿੰਦੇ ਕਿ ਉੱਦਾਂ ਹੀ ਕਰੀ ਚੱਲ। ਮੈਨੂੰ ਡਿਪਰੈਸ਼ਨ ਦੇ ਵਿੱਚ ਪਾ ਦਿੱਤਾ। ਜਦੋਂ ਮੈਂ ਰੋ ਕੇ ਆਪਣੇ ਘਰੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਿੰਨੀ ਵਾਰੀ ਮੇਰੇ ਚਪੇੜ ਮਾਰ ਕੇ ਫੋਨ ਖੋਹ ਲਿਆ ਕਿ ਜੇ ਘਰੇ ਦੱਸਿਆ ਤਾਂ ਫਿਰ ਦੇਖੀ। ਉਸ ਤੋਂ ਬਾਅਦ ਜਦੋਂ ਉਹਦੀ ਮੰਮੀ ਕੈਨੇਡਾ ਤੋਂ ਵਾਪਸ ਆਈ, ਰਮਾ ਛਾਬੜਾ, ਅਤੇ ਜਦੋਂ ਮੈਂ ਉਹਨਾਂ ਨੂੰ ਸਾਰੀ ਘਟਨਾ ਬਾਰੇ ਦੱਸਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਡਰਾਇਆ ਧਮਕਾਇਆ, ਕਹਿੰਦੇ ਕਿ ਵੀਡੀਓ ਤੇਰੀ ਮੇਰੇ ਸਾਡੇ ਮੁੰਡੇ ਦੇ ਕੋਲ ਪਈ ਹੈ, ਜੇ ਤੂੰ ਕਿਤੇ ਜਾਏਂਗੀ ਤੇਰਾ ਕੁਛ ਨਹੀਂ ਬਣਨਾ। ਮੈਂ ਆਪਣੇ ਰੋ ਕੇ ਮੰਮੀ ਨੂੰ ਫਿਰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੈਨੂੰ ਡਰਾਇਆ ਧਮਕਾਇਆ ਕਿ ਜੇ ਤੂੰ ਘਰੇ ਫੋਨ ਲਗਾਇਆ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ ਉਹ ਵਾਲੀ। ਫਿਰ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਸੁਸਾਈਡ ਕਰਨ ਲੱਗੀ ਕਿ ਮੈਂ ਦਵਾਈ ਖਾ ਕੇ ਮਰ ਜਾਣਾ, ਤੁਸੀਂ ਮੇਰੇ ਨਾਲ ਇੰਨਾ ਕੁਛ ਕਰਦੇ ਪਏ ਹੋ, ਅਤੇ ਉਹਦੀ ਮਾਂ ਨੇ ਮੈਨੂੰ ਗੱਲਾਂ 'ਚ ਲੈ ਲਿਆ ਕਿ ਤੁਹਾਡਾ ਵਿਆਹ ਕਰ ਦੇਣਾ ਮੈਂ, ਰੌਲਾ ਪਾਉਣ ਦੀ ਕੋਸ਼ਿਸ਼ ਨਾ ਕਰ। ਉਸ ਤੋਂ ਬਾਅਦ ਆਪਣੇ ਮੁੰਡੇ ਦੇ ਨਾਲ ਮੈਨੂੰ ਆਇਲਸ ਲਾ ਤਾ ਕਹਿੰਦੇ ਉਹਦਾ ਮੁੰਡਾ ਮੇਰੇ ਨਾਲ ਬੀ ਮੀਆਂ ਬੀਵੀ ਵਾਂਗੂ ਰਹਿਣ ਲੱਗ ਗਿਆ ਅਤੇ ਉਹ ਮੈਨੂੰ ਨੂੰਹ ਵਾਂਗੂ ਰੱਖਣ ਲੱਗ ਗਏ। ਜਦੋਂ ਕਿਤੇ ਜਾਂਦੇ ਸੀ, ਰਾਤਾਂ ਵੀ ਰੱਖਦੇ ਰਹੇ। ਜਦੋਂ ਉਹਦੇ ਪਾਪਾ ਦੀ ਡੈਥ ਹੋਈ, ਸਾਰੇ ਰਿਸ਼ਤੇਦਾਰਾਂ 'ਚ ਮੈਨੂੰ ਦਸ ਬਾਰਾਂ ਦਿਨ ਆਪਣੇ ਘਰੇ ਵੀ ਰੱਖਿਆ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ। ਕਿਤੇ ਵੀ ਜਾਂਦੇ ਸੀ, ਮੈਨੂੰ ਨਾਲ ਲੈ ਕੇ ਜਾਂਦੇ ਸੀ ਕਿ ਤੁਹਾਡਾ ਵਿਆਹ ਕਰ ਦੇਣਾ। ਫਿਰ ਇਕੱਠੇ ਆਇਲਸ ਵੀ ਲਗਾਇਆ ਕਰਨ। ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹੇ ਦਿਨ ਹੋਏ, ਉਦਾਂ ਮੈਨੂੰ ਪਤਾ ਲੱਗਾ ਕਿ ਵੀਜ਼ਾ ਆਇਆ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਧੋਖਾ ਕਰਨ ਲੱਗੇ ਹੋ, ਮੈਂ ਆਪਣੀ ਮੰਮੀ ਨੂੰ ਸਾਰਾ ਕੁਝ ਦੱਸ ਦੇਣਾ, ਚਾਹੇ ਤੁਸੀਂ ਹੁਣ ਵੀਡੀਓ ਵਾਇਰਲ ਕਰੋ, ਚਾਹੇ ਕੁਛ ਵੀ। ਜਦੋਂ ਮੈਂ ਆਪਣੇ ਮਾਤਾ ਜੀ ਨੂੰ ਦੱਸਿਆ ਅਤੇ ਕਾਫੀ ਟਾਈਮ ਮਾਤਾ ਜੀ ਚਾਰ ਪੰਜ ਦਿਨ ਉੱਥੇ ਪਾਰਲਰ ਜਾਂਦੇ ਰਹੇ ਕਿ ਤੁਸੀਂ ਇੱਦਾਂ ਕੀਤਾ, ਅਤੇ ਉਹ ਕਹਿੰਦੀ ਸਾਡਾ ਮੁੰਡਾ ਤਾਂ ਅਸੀਂ ਪੰਜਾਬ ਬਾਹਰ ਜਾ ਚੁੱਕਾ ਵਾ, ਮੈਂ ਵੀ ਚਲੇ ਜਾਣਾ, ਤੁਸੀਂ ਕੁਛ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਜਾਨੋਂ ਮਰਵਾ ਦੇਣਾ, ਪੈਸਿਆਂ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਕਹਿੰਦੀ ਕਿਸੇ ਦਾ। ਅਤੇ ਜਦੋਂ ਅਸੀਂ ਕੰਪਲੇਂਟ ਲਿਖਾਈ, ਬਲਵਿੰਦਰ ਸਿੰਘ ਐਸ ਐਚ ਓ ਜਿਹੜਾ ਥਾਣੇਦਾਰ ਹੈ, ਉਹ ਕਹਿੰਦਾ ਕੁੜੀ ਨੂੰ ਮਾਰ ਦਿਓ। ਜਦੋਂ ਵੀ ਮੇਰੇ ਬਿਆਨ ਲੈਂਦਾ, ਮੈਨੂੰ ਡਰਾਉਂਦਾ ਧਮਕਾਉਂਦਾ ਕਿ ਤੈਨੂੰ ਅਸੀਂ ਮਰਵਾ ਦੇਣਾ, ਕੁਛ ਨਹੀਂ ਬਣਨਾ ਤੁਹਾਡਾ, ਪੈਸਾ ਚੜੂਗਾ ਅੱਗੋਂ ਦੀ, ਉੱਥੇ ਕਿਸੇ ਦੀ ਪਾਵਰ ਅੱਗੇ ਕੁਛ ਨਹੀਂ ਚੱਲਦਾ, ਕੇਸ ਤਾਂ ਮੈਂ ਹੀ ਕਰਨਾ ਵਾ, ਜਿੱਦਾਂ ਮੈਂ ਕਹੂੰਗਾ ਉੱਦਾਂ ਹੀ ਹੋਣੀ ਹੈ, ਤੁਹਾਡਾ ਮੈਂ ਕੁਛ ਨਹੀਂ ਬਣਨ ਦੇਣਾ। ਮੈਨੂੰ ਇਹ ਟੋਰਚਰ ਕਰ ਰਿਹਾ ਐਸ ਐਚ ਓ ਕਿ ਆਪਣਾ ਕੇਸ ਵਾਪਸ ਲੈ ਲਓ, ਤੁਹਾਡੀ ਸੁਣਵਾਈ ਨਹੀਂ ਕਰਨੀ।
ਤੁਸੀਂ ਸੀਪੀ ਨੂੰ ਦਰਖਾਸਤ ਦਿੱਤੀ ਸੀ?
ਹਾਂਜੀ।
ਤੇ ਹੋਰ ਕਿ- ਕਿਹਨੂੰ ਕਿਹਨੂੰ ਦਰਖਾਸਤ ਦਿੱਤੀ ਸੀ?
ਸੀਪੀ ਨੂੰ, ਸਰਾ ਮੈਮ ਕੋਲ ਵੀ ਗਏ ਸੀ, ਐਮ ਐਲ ਏ ਕੋਲ ਵੀ ਗਏ ਆ, ਸਾਡੇ ਕੁਛ ਨਹੀਂ ਬਣਿਆ।
ਜੀ। ਅੱਛਾ।
ਉਹਨਾਂ ਨੇ ਫੋਨ ਕਰਕੇ ਇਹਨਾਂ ਨੂੰ ਕਿਹਾ, ਇਹਨਾਂ ਨੇ ਕੋਈ ਵੀ ਇਨਸਾਫ ਨਹੀਂ ਕੀਤਾ। ਕਹਿੰਦਾ ਮੇਰੇ ਹੱਥ ਹੀ ਹੈ, ਜਿੱਦਾਂ ਮੈਂ ਕਹੂੰਗਾ ਉੱਦਾਂ ਹੀ ਹੋਣੀ ਹੈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕਿ ਮੈਨੂੰ ਇਨਸਾਫ ਮਿਲੇ।
ਵੀ ਜੀ, ਕੀ ਮਾਮਲਾ ਸੀ ਗੁਰਸਿਮਰਨ ਕੌਰ ਦਾ ਆਇਆ ਸੀਗਾ ਤੁਹਾਡੇ ਕੋਲ?
ਦੇਖੋ ਜੀ, ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਹਰਸਿਮਰਨ ਕੌਰ ਤੇ ਉਹਦੀ ਮਾਤਾ ਸ਼੍ਰੀ ਤੇ ਉਹਦੇ ਅ, ਪਿਤਾ ਸ਼੍ਰੀ ਤਾਂ ਬਾਅਦ ਵਿੱਚ ਆਏ ਨੇ, ਉਹਦੀ ਮਾਤਾ ਸ਼੍ਰੀ ਨਾਲ ਆਈ ਸੀ ਵੀ ਸਾਡੇ ਅ, ਨਾਲ ਜਿਹੜਾ ਲੜਕੀ ਨਾਲ ਧੱਕਾ ਹੋਇਆ, ਨਸ਼ੀਲੀ ਦਵਾਈ ਦੇ ਕੇ, ਇੰਜੈਕਸ਼ਨ ਦੇ ਕੇ ਸਾਡੇ ਨਾਲ ਕੀ ਹੈ ਜੀ ਉਹ ਲੜਕੀ ਨਾਲ ਜ਼ਬਰ ਜਨਾਹ ਹੋਇਆ।
ਜੀ।
ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕੀਤੀ ਜਾ ਰਹੀ ਆ, ਕਿਉਂਕਿ ਲੜਕੀ ਜਿਹੜੀ ਹੈ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੇ ਕੰਮ ਤੇ ਲੱਗੀ ਤੇ ਦੋ ਹਜ਼ਾਰ ਦਸੰਬਰ ਅੱਠ ਦੇ ਵਿੱਚ ਹੀ ਇਹ ਜਿਹੜਾ ਕਹਿੰਦੇ ਆ ਬਾਈ ਦੇ ਵਿੱਚ ਇਹ ਅ, ਉਹਨਾਂ ਰਿਲੇਸ਼ਨ ਬਣਾਏ ਉਹਨਾਂ ਨੇ। ਹੁਣ ਡੇਢ ਸਾਲ ਤੋਂ ਉੱਪਰ ਹੋ ਗਿਆ, ਇਹ ਅੱਜ ਕੰਪਲੇਂਟ ਦੇ ਰਹੇ ਨੇ। ਇਹ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਨਾਂ ਦੇ ਬਿਆਨ ਵਗੈਰਾ ਲਿਖ ਕੇ ਇਹਨਾਂ ਜੋ ਆਪਣੇ ਲਿਖਤੀ ਸਾਨੂੰ ਬਿਆਨ ਦੇ ਦਿੱਤੇ ਨੇ। ਪਹਿਲਾਂ ਵੀ ਕਿਹਾ ਵੀ ਆਪਣੇ ਬਿਆਨ ਲਿਖਾ ਦਿਓ ਲੜਕੀ ਦੇ, ਇਹਨਾਂ ਨੇ ਲਿਖਤੀ ਬਿਆਨ, ਕੋਈ ਲੜਕੀ ਦੀ ਉਮਰ ਜਿਹੜੀ ਉਹ ਤੇਈ ਸਾਲ ਆ। ਤੇ ਉਹ ਲੜਕੀ ਆਪਣੇ ਜਿਹੜੇ ਬਿਆਨ ਇਹਨਾਂ ਨੇ ਆਪਣੇ ਲਿਖਤੀ ਲੈ ਕੇ ਆਏ ਸੀ, ਵਕੀਲ ਰਾਹੀਂ ਲੈ ਕੇ ਆਏ ਆ। ਦੂਜੀ ਪਾਰਟੀ ਦੇ ਬਿਆਨ ਜਿਹੜੇ ਆ, ਇੱਕ ਤੇ ਲਿਖ ਲਿਆ, ਦੋ ਦੇ ਉਹਨਾਂ ਦੇ ਵਿੱਚ ਰਮਨ ਜਿਹੜੀ ਹੈਗੀ ਆ ਰਮਾ।
ਸਰ, ਉਹਨਾਂ ਦਾ ਇਹ ਇਹ ਕਹਿਣਾ ਸੀਗਾ ਕਿ ਜਦੋਂ ਹਨਾ ਇਹ ਮੇਰਾ ਜਬਰ ਜਨਾਹ ਹੋਇਆ, ਕੁਝ ਹੋਇਆ, ਤੇ ਉਹਨਾਂ ਦੇ ਕਹਿੰਦੇ ਉਹ ਮੇਰੀ ਮਾਂ ਨੂੰ ਦੱਸਿਆ ਗਿਆ, ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਤੁਹਾਡੀ ਮੈਰਿਜ ਕਰਵਾ ਦੂੰਗੀ, ਸਾਰਾ ਕੁਝ ਹੋ ਹੋ ਜਾਊਗਾ ਤੁਹਾਡਾ, ਤੇ ਉਸ ਤੋਂ ਬਾਅਦ ਇਹ ਮੁੰਡੇ ਨੂੰ ਬਾਹਰ ਭੇਜਤਾ ਗਿਆ।
ਨਹੀਂ, ਇਹ ਬਹੁਤ ਬਾਅਦ ਦੀਆਂ ਗੱਲਾਂ ਨੇ, ਇਹ ਤੇ ਹੁਣ ਦੀਆਂ ਗੱਲਾਂ ਨੇ ਜਿਹੜੀ ਗੱਲ ਕਰ ਰਹੇ ਨੇ ਵੀ ਉਹ ਬਾਹਰ ਲੈ ਕੇ ਜਾਣ ਬਾਰੇ।
ਜੀ।
ਤੁਸੀਂ ਇਹ ਦੇਖੋ ਵੀ ਡੇਢ ਸਾਲ ਹੋ ਗਿਆ, ਜੇ ਅੱਜ ਤੋਂ ਇੰਨਾ ਚਿਰ ਪਹਿਲੋਂ ਇਹਨਾਂ ਨੂੰ ਗੱਲ ਇਹ ਪਤਾ ਲੱਗੀ ਸੀ ਜਾਂ ਮੈਰਿਜ ਕਰਾਉਣੀ, ਤੇ ਡੇਢ ਸਾਲ ਪਹਿਲਾਂ ਵੀ ਇਹ ਪ੍ਰੈਸ਼ਰ ਪਾ ਸਕਦੇ ਵੀ ਭਾਈ ਮੈਰਿਜ ਕਰੋ। ਇਹ ਕਹਿੰਦੇ ਜੀ ਪਹਿਲੋਂ ਡੇਢ ਸਾਲ ਤੱਕ ਸਾਡੇ ਤੇ ਪ੍ਰੈਸ਼ਰ ਆ। ਦੱਸੋ ਤੁਸੀਂ ਇਹ ਸਿਆਣੇ ਹੋ ਵੀ ਕਿਹੜਾ ਬੰਦਾ ਇੰਨਾ ਪ੍ਰੈਸ਼ਰ ਰੱਖ ਸਕਦਾ? ਪਰ ਚਲੋ ਆਪਾਂ ਉਸ ਮਾਮਲੇ 'ਚ ਨਹੀਂ ਆਉਂਦੇ। ਉਹ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਬਿਆਨ ਲਿਖ ਲਿਆ ਗਿਆ, ਰਿਪੋਰਟ ਬਣਾ ਕੇ ਡੀਏ ਲੀਗਲ ਦੀ ਰਾਏ ਲੈ ਕੇ ਉਧਰ ਭੇਜਿਆ ਜਾਊਗਾ। ਜੇ ਪਰਚਾ ਬਣਦਾ ਤੇ ਪਰਚਾ ਦਿੱਤਾ ਜਾਵੇਗਾ, ਇਹੋ ਜਿਹੀ ਕੋਈ ਸਾਡੀ ਕੋਈ ਉਹ ਨਹੀਂ ਹੈਗੀ। ਠੀਕ ਹੈ।
Subscribe to One India channel and never miss an update.